ਮੰਨਿਓ, ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਸਾਡੇ ਘਰਾਂ ਚੋਂ ਨਿਤਨੇਮ ਗਾਇਬ ਹੋ ਗਿਆ। ਅੱਸੀ ਪਰਸੈਂਟ ਘਰਾਂ ਦੇ ਵਿੱਚ ਨਿਤਨੇਮ ਨਹੀਂ ਹੁੰਦਾ। ਇਸ ਤੋਂ ਪਹਿਲਾਂ ਪਰਿਵਾਰਕ ਨਿਤਨੇਮ ਹੁੰਦਾ ਸੀਗਾ, ਜਦੋਂ ਪਰਿਵਾਰ ਇਕੱਠਾ ਹੋ ਕੇ ਪ੍ਰਸ਼ਾਦਾ ਪਾਣੀ ਬਣ ਜਾਂਦਾ ਸੀ, ਉਦੋਂ ਫਿਰ ਪਰਿਵਾਰ ਦੇ ਜਵਾਕ ਨੂੰ ਹਾਥੀਆਂ ਨੂੰ ਇਕੱਠੇ ਕਰਕੇ ਇੱਕ ਬੰਦਾ ਵਾਹਿਗੁਰੂ ਦਾ ਜਾਪ ਕਰਦਾ, ਮਗਰ ਬੋਲਦੇ। ਉਹ ਦਸ ਕੁ ਮਿੰਟ ਜਾਪ ਕਰਾ ਕੇ ਕਹਿੰਦੇ ਹੁਣ ਰੋਟੀ ਖਾਓ। ਜਾਪ ਹੁੰਦਾ ਭਾਈ ਚਲੋ ਇਕੱਠੇ ਹੋਵੋ, ਜਾਪ ਹੁੰਦਾ ਇਕੱਠੇ ਹੋਵੋ। ਪੁਰਾਤਨ ਸਾਡੀ ਰਵਾਇਤ ਚੱਲੀ ਸੀ। ਅਸੀਂ ਬਾਹਰੋਂ ਬਹੁਤ ਚਤਰ ਚਲਾਕ ਹੋ ਗਏ, ਬਾਹਰੋਂ ਬਹੁਤ ਅਸੀਂ ਸੁਚੇਤ ਹੋ ਗਏ ਹਾਂ, ਬਾਹਰੋਂ ਅਸੀਂ ਚੌਕਸ ਬਹੁਤ ਜ਼ਿਆਦਾ ਹੋ ਗਏ ਹਾਂ, ਪਰ ਸੱਚ ਜਾਣਿਓ ਅੰਦਰੋਂ ਅਸੀਂ ਸਹਿਜ ਦੇ ਵਿੱਚ ਨਹੀਂ ਹੈਗੇ। ਅੰਦਰ ਸਾਡੇ ਰੌਣਕ ਨਹੀਂ ਹੈਗੀ, ਅੰਦਰ ਸਾਡੇ ਖੁਸ਼ੀਆਂ ਨਹੀਂ ਹੈਗੀਆਂ, ਅੰਦਰ ਸਾਡਾ ਮੁਰਝਾਇਆ ਹੋਇਆ। ਪਹਿਲਾਂ ਇਸਲਾਮ ਮਤ ਲੜਦਾ ਹੁੰਦਾ ਸੀਗਾ ਸਭ ਤੋਂ ਵੱਧ ਵਰਲਡ ਦੇ ਵਿੱਚ, ਅੱਜ ਬੁਰਾ ਨਾ ਮਨਾਇਓ, ਅੱਜ ਸਿੱਖ ਲੜਦੇ ਨੇ ਸਭ ਤੋਂ।